ਲੋ ਜੀ, ਵੀ Punjabi ਦੇ ਇੱਕ ਨਵੇਂ ਨਗੋਰ ਵੀਲੌਗ ਦੇ ਨਾਲ ਮੈਂ ਹਾਂ ਤੁਹਾਡਾ ਮਿੱਤਰ JabbarChaudhary। ਮੈਂ ਮੈਂ ਹੱਸ ਇਸ ਵਾਸਤੇ ਰਿਹਾ ਕਿ ਹਿੰਦੁਸਤਾਨ ਦੀ ਜਿਹੜੀ ਉਹਨਾਂ ਨੇ ਆਪਣੀ ਜਿਹੜੀ ਔਕਾਤ ਸੀ, ਉਹ ਹਿੰਦੁਸਤਾਨ ਨੇ ਦਿਖਾ ਦਿੱਤੀ ਹੈ ਮੋਦੀ ਸਾਹਿਬ ਨੇ। ਔਰ ਮੈਂ ਉਹ ਜਿਹੜੀਆਂ ਗੱਲਾਂ ਪਿਛਲੇ ਹਫਤਾ ਡੇਢ ਹਫਤੇ ਤੋਂ ਤੁਹਾਨੂੰ ਕਰ ਰਿਹਾ ਸੀ ਕਿ Khalistan ਕਿਉਂ ਜ਼ਰੂਰੀ ਹੈਗਾ, ਉਹਦੀ ਵਜ੍ਹਾ ਇਹ ਹੈ ਕਿ ਹਿੰਦੁਸਤਾਨ ਦੇ ਅੰਦਰ ਬਰਦਾਸ਼ਤ ਹੀ ਹੈ ਨਹੀਂ। ਗੱਲ ਕਰਦੇ ਆ ਅਸੀਂ ਲੋਕਤੰਤਰ ਹਾਂ, ਇੱਥੇ ਲੋਕਾਂ ਨੂੰ ਆਜ਼ਾਦੀਆਂ, ਇੱਥੇ ਜਨਾਬ ਲੋਕਾਂ ਨੂੰ ਬੋਲਣ ਦੀਆਂ ਆਜ਼ਾਦੀਆਂ, ਲੇਕਿਨ ਹਕੀਕਤ ਜਿਹੜੀ ਏ ਉਹ ਉਹਦੇ ਬਿਲਕੁਲ ਜਿਹੜਾ ਨਾ ਉਹ ਉਲਟ ਪਈ ਏ। ਹਿੰਦੁਸਤਾਨ ਦਾ ਜਿਹੜਾ ਸੱਚ ਦੇ ਨਾਲ ਜਾਂ Facts ਦੇ ਨਾਲ ਜਾਂ ਹਕੀਕਤਾਂ ਦੇ ਨਾਲ ਕੋਈ ਸੰਬੰਧ ਹੈ ਹੀ ਨਹੀਂ ਸਰਕਾਰਾਂ ਦਾ। ਕਿਸੇ ਦਾ ਸੱਚ ਸੁਣ ਸਕਦੇ ਨਹੀਂ, ਕਿਸੇ ਦਾ ਸੱਚ ਬਰਦਾਸ਼ਤ ਕਰ ਸਕਦੇ ਨਹੀਂ, ਔਰ ਕਿਸੇ ਦੀ ਨਾ ਕੋਈ ਮਜ਼ਹਬੀ ਆਜ਼ਾਦੀ ਬਰਦਾਸ਼ਤ ਕਰਦੇ ਆ, ਨਾ ਕਿਸੇ ਦੀ ਬੋਲਣ ਦੀ ਆਜ਼ਾਦੀ ਬਰਦਾਸ਼ਤ। ਆਪਣੇ ਸੰਵਿਧਾਨ ਦੇ ਫੀਤੀ ਫੀਤੀ ਜਿਹੜਾ ਨਾ ਉਹ ਕਰਕੇ ਸਵੇਰ ਸ਼ਾਮ ਇਹ ਕਰ ਰੱਖਦੇ ਨੇ ਤੇ ਫਿਰ ਫਿਰ ਕਹਿੰਦੇ ਨੇ ਜਨਾਬ ਜੀ ਕਿ ਫਲਾਂ ਬੰਦਾ ਜਿਹੜਾ ਉਹ ਠੀਕ ਮੰਗ ਰਿਹਾ। ਆਪਣੇ ਹੱਕ ਮੰਗਣ ਵਾਲਿਆਂ ਨੂੰ ਜਿਹੜਾ ਨਾ ਉਹ ਵੱਢੀ ਟੁੱਕੀ ਜਾਂਦੇ ਨੇ। ਮੇਰਾ ਜਨਾਬ ਇਹ ਜਿਹੜਾ ਚੈਨਲ ਤੁਹਾਡੇ ਜਿਹਦੇ ਰਾਹੀਂ ਮੈਂ ਤੁਹਾਡੇ ਨਾਲ ਮੁਖਾਤਬ ਹੁੰਨਾ, ਇਹ ਚੈਨਲ ਜਿਹੜਾ ਹਿੰਦੁਸਤਾਨ ਦੀ ਸਰਕਾਰ ਨੇ YouTube ਨੂੰ ਕਹਿ ਕੇ India ਦੇ ਵਿੱਚ ਜਿਹੜਾ ਉਹ ਬੰਦ ਕਰਾ ਦਿੱਤਾ, ਪਾਬੰਦੀ ਲਾ ਦਿੱਤੀ। ਪਹਿਲੇ ਤੇ ਮੈਂ ਕੱਲ ਵੀ ਤੁਹਾਨੂੰ ਇੱਕ ਵੀਡੀਓ ਦੱਸਿਆ ਸੀ ਕਿ ਪਹਿਲੇ ਜਿਹੜਾ ਕੰਮ ਸ਼ੁਰੂ ਹੋਇਆ ਉਹ ਗੁਰਪੰਤ ਸਿੰਘ ਸਿੱਖ ਫਾਰ ਜਸਟਿਸ ਦੇ ਜਿਹੜੇ ਆਪਣਾ ਲਾਇਰ ਨੇ ਜਨਰਲ ਕਾਉਂਸਲ ਦੇ ਗੁਰਪਤਵੰਤ ਸਿੰਘ Pannun ਹੁਰੀ, ਉਹਨਾਂ ਦੀ ਪ੍ਰੈਸ ਕਾਨਫਰੰਸ ਇੱਕ ਲਾਈਵ ਦਿਖਾਈ ਸੀ ਮੈਂ ਲਾਹੌਰ ਪ੍ਰੈਸ ਕਲੱਬ ਦੇ ਵਿੱਚੋਂ, ਜਿਹੜਾ ਕਿਸੇ ਵੀਡੀਓ ਮੌਜੂਦ ਹੈ। ਸਭ ਤੋਂ ਪਹਿਲੇ ਨੋਟਿਸ ਨੋਟਿਸ ਹੁੰਦਾ ਆਇਆ ਜੀ ਕਿ ਇਹ ਅਸੀਂ ਜਿਹੜਾ ਨਾ India 'ਚ ਦਿਖਾਣਾ ਬੰਦ ਕਰ ਰਹੇ। ਮੈਂ ਕਿਹਾ ਜੀ ਚਲੋ ਠੀਕ ਹੈ, ਕੀ ਪਤਾ ਜਨਾਬ ਇਹਨਾਂ ਨੂੰ Pannun ਸਾਹਿਬ ਦੇ ਨਾਲ ਨਫ਼ਰਤ ਹੋਏ, Pannun ਸਾਹਿਬ ਨਾਲ ਬਰਦਾਸ਼ਤ ਹੁੰਦੇ, Pannun ਸਾਹਿਬ ਬਰਦਾਸ਼ਤ ਨਾ ਹੁੰਦੇ ਹੋਣ, Pannun ਸਾਹਿਬ ਵੀ ਜਿਹੜੇ ਇਹਨਾਂ ਦੇ ਦਿਮਾਗ ਦੀ ਮੁੱਠ ਹੋਈ ਪਈ ਹੋਵੇ। ਚਲੋ ਜੀ ਤੁਸੀਂ ਬੰਦ ਕਰ ਦਿੱਤੀ ਆਪਣੇ ਮੁਲਕ ਵਿੱਚ, ਠੀਕ। ਅਸੀਂ ਜਨਾਬ ਆਪਣਾ ਜਿਹੜਾ ਸੀ ਉਹ ਅਰਦਾਸ ਕਰ ਲਈ, ਜਿਹੜੇ ਆਪਣੇ ਓਵਰਸੀਜ਼ ਭਰਾ ਸਨ ਅਸੀਂ ਉਹਨਾਂ ਕੋਲ ਬੇਨਤੀ ਕਰ ਲਈ ਕਿ ਤੁਸੀਂ ਦੇਖੋ ਜਨਾਬ ਇਹਨਾਂ ਨੂੰ ਦੇਖੋ ਦੁਬਾਰਾ। ਮੈਂ ਵੀਡੀਓ ਅੱਜ ਪਾ ਦਿੱਤੀ। ਉਸ ਤੋਂ ਬਾਅਦ ਅੱਜ ਵੀਡੀਓ ਪਈ ਹੈ ਤੇ ਫਿਰ ਜਨਾਬ ਇੱਕ ਇੱਕ ਵੀਡੀਓ ਦੇ ਉੱਤੇ ਜਿਹੜਾ ਸੀ ਨਾ ਉਹ ਆਇਆ ਗਿਆ ਜਨਾਬ, ਰਿਪੋਰਟਿੰਗ ਹੋ ਰਹੀ ਹੈ ਜਨਾਬ। ਉਸ ਤੋਂ ਬਾਅਦ ਆਖਰੀ ਜਿਹੜਾ ਸੀ ਉਹ YouTube ਨੇ ਜਿਹੜਾ ਉਹ ਚੈਨਲ ਦਾ ਹੀ ਜਨਾਬ ਆਪਣਾ ਜਿਹੜਾ ਨਾ ਸੁਨੇਹਾ ਸਾਨੂੰ ਭੇਜ ਦਿੱਤਾ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ, ਤੁਸੀਂ ਪੜ੍ਹ ਲਓ, ਦੇਖੋ ਕਿ ਹਿੰਦੁਸਤਾਨ ਜਿਹੜਾ ਆਪਣਾ ਉਹ ਕੀ ਉਹਦੀ ਯਾਨੀ ਕਿ ਮੈਂਟੈਲਿਟੀ ਹੈ, ਇਹਨਾਂ ਲੋਕਾਂ ਨੇ ਕੀ ਸੋਲਵ ਕਰਨੇ ਪ੍ਰੋਬਲਮ, ਇਹ ਸਾਰਾ ਦਿਨ ਪ੍ਰੋਬਲਮ ਵਧਾਉਂਦੇ ਨੇ ਬਹਿ ਕੇ। ਲਿਖਿਆ ਜੀ, ਵੀ ਰਿਸੀਵਡ ਐਨ, YouTube ਨੇ ਮੈਨੂੰ ਦੱਸਿਆ, we received an order an order from the government related to national security or public order regarding your content. ਮਤਲਬ ਸਾਡਾ ਹੁਣ ਜਿਹੜਾ ਕੰਟੈਂਟ ਹੈ ਇਹ ਹਿੰਦੁਸਤਾਨ ਦੀ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਬਣਿਆ ਹੋਇਆ। ਵਾਹ ਬਈ ਵਾਹ, ਯਾਨੀ ਕਿ ਨੈਸ਼ਨਲ ਸਿਕਿਉਰਿਟੀ ਹੁਣ ਇਹਨਾਂ ਦੀ ਜਿਹੜੀ ਇੰਨੀ ਇੰਨੀ ਵਲਨਰੇਬਲ ਹੋ ਗਈ ਹੈ ਕਿ JabbarChaudhary ਜਿਹੜਾ ਇੱਕ ਗੱਲ ਕਰਦਾ ਹੱਕ ਦੀ, ਸੱਚ ਦੀ, ਉਹ ਹੁਣ ਜਿਹੜਾ ਨਾ ਉਹ ਉਹ ਤੋਂ ਜਨਾਬ ਇਹਨਾਂ ਦੀ ਨੈਸ਼ਨਲ ਸਿਕਿਉਰਿਟੀ ਖਤਰੇ 'ਚ ਪੈ ਜਾਂਦੀ ਹੈ।
ਤੇ ਜਿਹੜੇ ਮੇਰੇ ਭਰਾ ਜਿਹੜੇ ਆਪਣੇ ਹੱਕਾਂ ਦੀਆਂ ਲੜਾਈਆਂ ਲੜਦੇ ਪਏ ਨੇ, ਉਹਨਾਂ ਬਾਰੇ ਤੇ ਫਿਰ ਇਹਨਾਂ ਨੂੰ ਮੌਤ ਹੀ ਪੈ ਜਾਂਦੀ ਹੋਣੀ ਸਾਰਾ। ਯਾਨੀ ਕਿ ਸੱਚ ਨਹੀਂ ਸੁਣ। JabbarChaudhary ਕੀ ਦੱਸਦਾ? JabbarChaudhary ਤੇ ਸੱਚ ਹੀ ਦੱਸਦਾ, ਹਕੀਕਤਾਂ ਹੀ ਦੱਸਦਾ। ਹੁਣ ਮੈਨੂੰ ਦੱਸੋ, JabbarChaudhary ਦੱਸਦਾ ਕਿ ਜਨਾਬ ਸਤਾਰਾਂ ਤਰੀਕ ਨੂੰ Khalistan rerferendum, Khalistan ਚੋਣਾਂ ਹੋ ਰਹੀਆਂ ਵਾਸ਼ਿੰਗਟਨ ਵਿੱਚ। ਹੁਣ ਇਹ 'ਚ ਝੂਠ ਹੈ ਕਿ ਵਾਸ਼ਿੰਗਟਨ ਵਿੱਚ ਆਪਣਾ ਚੋਣਾਂ ਨਹੀਂ ਹੋ ਰਹੀਆਂ ਜਾਂ Khalistan ਦਾ ਰੈਫਰੈਂਡਮ ਨਹੀਂ ਹੋ ਰਿਹਾ? ਹੋ ਰਿਹਾ ਬਈ। ਜਦੋਂ ਹੋ ਰਿਹਾ ਤੇ JabbarChaudhary ਨੇ ਵੀ ਤੇ ਇਹੀ ਗੱਲ ਕਹੀ ਕਿ ਰੈਫਰੈਂਡਮ ਹੋ ਰਿਹਾ। ਤੁਸੀਂ ਜਨਾਬ ਉਹਨੂੰ ਫੜ ਕੇ ਤੇ ਉਹਦਾ ਮੂੰਹ ਤੇ ਜ਼ਿਪ ਲਾ ਦਿੱਤੀ, ਮੂੰਹ ਸੀ ਦਿੱਤਾ। JabbarChaudhary ਨੇ ਦੱਸਿਆ ਜਨਾਬ ਜੀ ਕਿ ਸ਼ਹੀਦ ਨਿੱਜਰ ਨੂੰ ਜਿਹੜਾ ਆਪਣਾ ਉਹ Canada ਦੀ ਜਿਹੜੀ ਸਰਜ਼ਮੀਨ ਉੱਤੇ ਸ਼ਹੀਦ ਕੀਤਾ ਤੇ ਉਹਦਾ ਜਿਹੜਾ ਬੰਦਾ ਨਿਖਲ ਗੁਪਤਾ ਜਿਹੜਾ ਫੜਿਆ ਗਿਆ, ਉਹਨੇ ਜਨਾਬ ਕਬੂਲ ਕੀਤਾ ਕਿ ਉਹ ਰਾਅ ਦੀ ਪ੍ਰੋਕਸੀ ਹੈ। ਇਹ ਇਹ ਜੱਬਾਰ ਨੇ ਦੱਸਿਆ। ਇਹ ਗੱਲ ਨਿਊਯਾਰਕ ਦੀ ਅਦਾਲਤ 'ਚ ਵੀ ਪਈ ਹੈ। ਤੇ ਭਾਈ ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਨਿਊਯਾਰਕ ਦੀ ਅਦਾਲਤ 'ਚ ਵੀ ਪਾਬੰਦੀ ਲਾ ਦਿਓ, ਕਹੋ ਜੀ ਕਿ ਅਦਾਲਤ ਵੀ ਝੂਠ ਬੋਲਦੀ। JabbarChaudhary ਨੇ ਦੱਸਿਆ ਜੀ ਕਿ ਜਿਹੜਾ ਯੂਕੇ ਦਾ ਚੈਰਿਟੀ ਕਮਿਸ਼ਨ ਹੈ, ਉਹਨੇ Khalistan ਗੁਰਦੁਆਰੇ ਦੇ ਖਿਲਾਫ ਜਿਹੜਾ ਇਨਵੈਸਟੀਗੇਸ਼ਨ ਸੀ ਉਹ ਡ੍ਰੌਪ ਕਰਕੇ ਤੁਹਾਨੂੰ ਕਲੀਨ ਚਿੱਟ ਦੇ ਦਿੱਤੀ ਹੈ ਔਰ Khalistan ਲਿਖਣਾ ਜਿਹੜਾ ਗੁਰਸਥਾਨ ਮੱਥਿਆਂ ਤੇ ਉਹ ਲੀਗਲ ਕਰਾਰ ਦੇ ਦਿੱਤਾ। ਇਹ 'ਚ ਕੋਈ ਝੂਠ ਬੋਲਿਆ ਮੈਂ? ਇਹ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਬਣ ਗਿਆ ਇਹਨਾਂ ਦਾ ਕਿ ਇੱਕ ਜਿਹੜਾ ਆਜ਼ਾਦ ਦੇਸ਼ ਹੈ ਬਰਤਾਨੀਆ, ਇੰਗਲਿਸਤਾਨ, ਉਹ ਕਹਿੰਦੇ ਸਾਡੇ ਦੇਸ਼ ਵਿੱਚ ਜਿਹੜਾ ਆਪਣਾ Khalistan ਲਿਖਣਾ ਜਿਹੜਾ ਨਾ ਉਹ ਲੀਗਲ ਹੈ, ਸਾਨੂੰ ਮਸਲਾ ਕੋਈ ਨਹੀਂ। ਜੇ ਇਹਨਾਂ ਦਾ ਦੇਸ਼ ਹੈ ਉਹਨਾਂ ਨੂੰ ਮਸਲਾ ਕੋਈ ਨਹੀਂ, ਤੇ ਜੇ ਇਹਨਾਂ ਦਾ ਦੇਸ਼ ਨਹੀਂ ਉਹਨਾਂ ਨੂੰ ਸਾਰੇ ਨੂੰ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਬਣ ਗਿਆ। ਉਹ ਯੂਕੇ ਕਮਿਸ਼ਨ ਨੂੰ ਤੁਸੀਂ ਜਾ ਕੇ ਆਪਣਾ ਕੇਸ ਲੜੋ। ਤੁਹਾਡੀ ਤੇ ਜਿਹੜੀ ਤੁਹਾਡੀ ਜਿਹੜੀ ਰੱਖੀ ਸੀ ਲਵੀਨਾ ਟੰਡਨ ਤੇ India ਟੁਡੇ 'ਚ ਉਹਨੇ ਤੇ ਖਬਰ ਲਿਖ ਦਿੱਤੀ ਸੀ ਕਿ ਜਨਾਬ ਇੱਥੇ ਬਹੁਤ ਕੁਝ ਗਲਤ ਹੋ ਰਿਹਾ ਦੋ ਹਜ਼ਾਰ ਉੱਨੀ 'ਚ। ਤੇ ਛੇ ਸਾਲ ਯੂਕੇ ਚੈਰਿਟੀ ਕਮਿਸ਼ਨ ਨੇ ਫੀਤੀ ਕਹਿੰਦੇ ਜਨਾਬ ਇੱਕ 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 ਚੀਜ਼ ਫੜ ਕੇ ਵਰਕਾ ਵਰਕਾ ਫੋਲਿਆ ਤੇ ਮੇਰੇ ਸਿੰਘ ਭਰਾਵਾਂ ਨੇ ਜਿਹੜਾ ਆਪਣਾ ਉਹ ਸਾਰਾ ਕੁਝ ਸਾਹਮਣੇ ਰੱਖਿਆ ਵੀ ਜਨਾਬ ਇਹ ਦੇਖੋ, ਸਾਡੇ ਖਾਤੇ ਬਿਲਕੁਲ ਕਲੀਅਰ ਨੇ, ਸਾਡੇ ਹੱਥ ਸਾਫ਼ ਨੇ ਬਿਲਕੁਲ। ਤੇ ਯੂਕੇ ਦੀ ਆਪਣਾ ਗਵਰਨਮੈਂਟ ਨੇ ਉਹਨਾਂ ਦੇ ਜਿਹੜੇ ਕਾਨੂੰਨਾਂ ਨੇ ਮੰਨ ਲਿਆ। ਤੇ JabbarChaudhary ਨੇ ਸਿਰਫ ਇਹ ਦੱਸ ਦਿੱਤਾ ਕਿ ਜੀ ਕਿ ਜਿਹੜਾ ਨਾ ਇਹ ਸਭ ਕੁਝ ਲੀਗਲ ਹੋ ਗਿਆ ਉੱਥੇ। JabbarChaudhary ਦਾ ਇੰਨਾ ਗੁਨਾਹ ਹੋ ਗਿਆ, ਇਸ ਵਾਸਤੇ ਜਨਾਬ JabbarChaudhary ਦਾ ਚੈਨਲ ਬੰਦ ਕਰ ਦਿਓ। ਕਰ ਦਿਓ ਭਾਈ, ਤੁਹਾਡਾ ਦੇਸ਼ ਹੈ, ਤੁਹਾਡੀ ਸਰਕਾਰ ਹੈ, ਤੁਹਾਡਾ ਜਨਾਬ ਡੰਡਾ ਚੱਲਦਾ ਤੇ ਚਲਾਈ ਜਾਓ, ਲੇਕਿਨ ਤੁਸੀਂ ਕਮ ਸੇ ਕਮ ਜਿਹੜਾ ਨਾ ਕਿਸੇ ਦੀ ਗੱਲ ਤਾਂ ਸੁਣੋ। ਹੈਂ, JabbarChaudhary ਨੇ ਦੱਸਿਆ ਜੀ ਕਿ Khalistan ਦਾ ਜਿਹੜਾ ਰੈਫਰੈਂਡਮ ਯੂਕੇ 'ਚ ਹੋਇਆ ਉਹ ਲੱਖਾਂ ਵੋਟ ਪਏ। ਕਿਆ ਨਹੀਂ ਪਏ ਲੱਖਾਂ ਵੋਟ? ਕਿਆ ਝੂਠ ਬੋਲਿਆ ਮੈਂ? ਮੈਂ ਇਹੀ ਦੱਸਿਆ ਨਾ ਕਿ ਭਾਈ ਉੱਥੇ ਲੱਖਾਂ ਵੋਟ ਨਿਕਲੇ ਨੇ ਡੱਬਿਆਂ 'ਚੋਂ, ਤੇ ਉਹ ਸਾਰੇ ਜਿਹੜੇ ਆਪਣਾ ਉੱਥੇ ਸਰਦਾਰ ਪੰਮਾ ਸਿੰਘ ਜਿਹੜੇ ਨੇ ਆਰਗੇਨਾਈਜ਼ਰ ਸਨ, ਉਹਨਾਂ ਨੇ ਡੱਬੇ ਖੋਲ ਕੇ ਵਿਖਾਏ ਨਹੀਂ ਸਾਰਿਆਂ ਨੂੰ। ਇਹ ਅੰਨੇ ਨੇ?
JabbarChaudhary ਨੇ ਤੇ ਇਹੀ ਦੱਸਿਆ ਨਾ ਕਿ ਭਾਈ ਵੋਟਾਂ ਪਈਆਂ Khalistan. JabbarChaudhary ਨੇ ਦੱਸਿਆ ਕਿ Canada ਵਿੱਚ ਵੀ ਵੋਟਾਂ ਪਈਆਂ ਹੈ, Canada ਵਿੱਚ ਵੀ ਵੋਟਾਂ ਪਈਆਂ, ਉੱਥੇ ਵੀ ਲੱਖਾਂ ਵੋਟ। ਕਿ ਇਹ ਝੂਠ ਹੈ? JabbarChaudhary ਨੇ ਕੀ ਦੱਸਿਆ? JabbarChaudhary ਨੇ ਦੱਸਿਆ ਕਿ ਜਿਹੜਾ ਕਪਿਲ ਸ਼ਰਮਾ ਦੇ ਜਿਹੜੇ ਕੈਫੇ ਦੇ ਉੱਤੇ ਫਾਇਰਿੰਗ ਹੋਈ ਸੀ, ਉਹ ਕਬੂਲ ਕੀਤੀ ਆਪਣਾ ਬਿਸ਼ਨੋਈ ਗੈਂਗ ਨੇ। ਇਹ 'ਚ ਝੂਠ ਹੈ ਕੋਈ? ਤੇ JabbarChaudhary ਨੇ ਦੱਸਿਆ ਕਿ Canada ਦੇ ਜਿਹੜੇ ਐਮਪੀ ਨੇ, ਉਹ ਆਪਣੀ ਹਕੂਮਤ ਨੂੰ ਖਤ ਲਿਖ ਰਹੇ ਨੇ ਜੀ ਕਿ ਬਿਸ਼ਨੋਈ ਗੈਂਗ ਜਿਹੜਾ ਉਹ ਇੱਥੇ ਮੰਦਭਾਗੇ ਕੰਮ ਕਰਦਾ ਪਿਆ, ਇਹਨੂੰ ਇਹਨੂੰ ਬੈਨ ਕਰ ਦਿਓ, ਟੈਰਰਿਸਟ ਡਿਕਲੇਅਰ ਕਰ ਦਿਓ। ਮੈਂ ਤੇ ਰਿਪੋਰਟ ਕੀਤੀ ਨਾ, ਇਹ ਤੇ ਸ਼ੂਟਿੰਗ ਦਾ ਮੈਸੇਂਜਰ ਹੋ ਗਿਆ ਨਾ। ਤੁਸੀਂ ਮੈਸੇਂਜਰ ਨੂੰ ਗਾਟਾ ਲਾ ਦਿਓ, ਹੈ ਆਪਣਾ ਚਿਹਰਾ ਸਾਫ਼ ਨਹੀਂ ਕਰਨਾ, ਸ਼ੀਸ਼ਾ ਤੋੜ ਦਿਓ। ਭਾਈ ਤੁਸੀਂ ਤੋੜ ਲਓ ਸ਼ੀਸ਼ੇ। ਸ਼ੀਸ਼ੇ ਤੋੜ ਕੇ ਤੁਸੀਂ ਸਮਝਦੇ ਹੋ ਕਿ ਤੁਹਾਡਾ ਚਿਹਰਾ ਠੀਕ ਹੋ ਸਕਦਾ, ਤੁਹਾਡਾ ਬੂਥਾ ਠੀਕ ਹੋ ਸਕਦਾ, ਤੇ ਭਾਈ ਠੀਕ ਹੈ, ਤੁਸੀਂ ਸਮਝੀ ਜਾਓ। ਸ਼ੀਸ਼ਾ ਨਹੀਂ ਹੋਏਗਾ, ਲੇਕਿਨ ਬਾਕੀ ਲੋਕ ਦੇਖ ਕੇ ਤੇ ਤੁਹਾਡੇ ਦੱਸਣਗੇ ਕਿ ਤੁਹਾਡਾ ਬੂਥਾ ਜਿਹੜਾ ਉਹ ਕਾਲਾ ਹੈ। ਮੈਂ ਬਾਹਰ ਜਿਹੜਾ ਆਪਣਾ ਸਿੱਖ ਫਾਰ ਜਸਟਿਸ ਨੇ ਕਿਹਾ ਜੀ ਕਿ ਅਸੀਂ ਪੰਦਰਾਂ ਜਿਹੜਾ ਅਗਸਤ ਹੈ, ਕੱਲ ਜਾਨੀ ਜਿਹੜਾ ਪੰਦਰਾਂ ਅਗਸਤ ਜਿਹੜਾ ਆ ਰਿਹਾ, ਅਸੀਂ ਉਹ ਹਿੰਦੁਸਤਾਨ ਦੀ ਆਜ਼ਾਦੀ ਦੇ ਤੌਰ ਤੇ ਨਹੀਂ ਮਨਾਉਣਾ। ਤੇ ਮੈਂ ਦੱਸ ਦਿੱਤਾ ਭਾਈ ਕੋ ਕਹਿ ਰਹੇ ਨੇ ਅਸੀਂ ਨਹੀਂ ਮਨਾਉਣਾ। ਇਹ 'ਚ ਮੈਂ ਝੂਠ ਬੋਲਿਆ ਕੋਈ? ਉਹ ਨਹੀਂ ਮਨਾ ਰਹੇ। ਉਹ ਕੱਲ ਉੱਥੇ ਤੁਹਾਡੇ ਜਿਹੜੇ ਯੂਕੇ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, Canada ਦੇ ਵਿੱਚ, ਅਮਰੀਕਾ ਦੇ ਵਿੱਚ, ਸਾਰੇ ਤੁਹਾਡੇ ਜਿਹੜੇ ਹਿੰਦੁਸਤਾਨ ਦੇ ਸਫਾਰਤਖਾਨੇ ਨੇ, ਉਹਨਾਂ ਦੇ ਸਾਹਮਣੇ ਜਿਹੜਾ ਨਾ ਬਹਿ ਕੇ ਤੇ ਉਹ ਇਹਤਜਾਜ ਕਰਦੇ ਪਏ ਨੇ, ਧਰਨੇ ਲਾ ਰਹੇ ਨੇ। ਤੁਸੀਂ ਭਾਈ ਅਗਰ ਕਰਨਾ ਤੇ ਤੁਸੀਂ ਉਹਨਾਂ ਦੇਸ਼ਾਂ ਨੂੰ ਕਹੋ, ਤੁਸੀਂ ਮੂੰਹ ਬੰਦ, ਤੁਸੀਂ ਅਗਰ ਕਹਿਣਾ ਤੇ ਦੇਸ਼ਾਂ ਨੂੰ ਖਤ ਲਿਖੋ, ਯੂਕੇ ਨੂੰ ਖਤ ਲਿਖੋ, ਡੋਨਾਲਡ ਟਰੰਪ ਨੂੰ ਖਤ ਲਿਖੋ ਕਿ ਜਨਾਬ ਇਹ ਇੱਥੇ ਬੰਦ ਕਰਾਓ। ਉਹ ਤੁਸੀਂ ਤੁਸੀਂ ਆਪਣਾ ਨਰਿੰਦਰ ਮੋਦੀ ਸਾਹਿਬ, ਉਹਨਾਂ ਨੇ ਆਪਣਾ ਜਿਹੜਾ ਬਰਤਾਨੀਆ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਜਾ ਕੇ ਸ਼ਿਕਾਇਤ ਤੇ ਲਾਈ ਹੈ ਕਿ ਜੀ ਸਿੰਘਾਂ ਨੂੰ ਡੱਕੋ। ਤੁਸੀਂ ਉਹਨਾਂ ਨੇ ਉੱਥੇ ਜਿਹੜਾ ਜਿਹੜੀ ਮੁਲਾਕਾਤ ਸੀ, ਉਹ ਵੀ ਟੈਨ ਡਾਊਨਿੰਗ ਸਟਰੀਟ 'ਚ ਨਹੀਂ ਕੀਤੀ, ਉਹ ਵੀ ਉਹਨਾਂ ਜਿਹੜਾ ਸੀ ਆਪਣਾ ਸਰਮਾਈ ਜਿਹੜਾ ਆਪਣਾ ਹੌਲੀਡੇ ਰਿਜ਼ੋਰਟ ਸੀ ਉੱਥੇ ਲੈ ਗਏ, ਤੇ ਸਿੰਘ ਜਿਹੜੇ ਫਿਰ ਵੀ ਖੱਤੇ ਖੁੱਤੀ ਉਹਦੇ ਪਿੱਛੇ ਪਹੁੰਚ ਗਏ। ਹੁਣ ਦੱਸ ਮੇਰਾ ਕੀ ਕਸੂਰ ਆ ਵਿੱਚ? ਮੋਦੀ ਸਾਹਿਬ, ਮੈਂ ਤੁਹਾਡਾ ਕੀ ਗਵਾਇਆ? ਮੈਂ ਤੇ ਸਿਰਫ ਗੱਲ ਦੱਸ ਰਹੀ ਹੈ ਕਿ ਭਾਈ ਇਹ ਕੁਝ ਹੋ ਰਿਹਾ। ਮੈਂ ਤੇ ਜਰਨਲਿਸਟ ਹਾਂ, ਮੇਰਾ ਕੰਮ ਰਿਪੋਰਟ ਕਰਨਾ। ਤੁਸੀਂ ਕੁਝ ਰਿਪੋਰਟ ਕਰਨਾ, ਤੁਸੀਂ ਆਪਣਾ ਮੌਕਫ ਦੇ ਛੱਡੋ। ਤੁਸੀਂ ਕਹੋ ਬਈ ਅਸੀਂ ਮੰਦਭਾਗੇ ਕੰਮ ਨਹੀਂ ਕਰਾਉਂਦੇ। ਤੁਸੀਂ ਕਹੋ ਜਨਾਬ ਜੀ ਕਿ ਅਸੀਂ ਜਿਹੜਾ ਨਾ ਆਪਣਾ ਉਹ ਇਹਨੂੰ ਨਿਖਿਲ ਗੁਪਤਾ ਨੂੰ ਹਾਇਰ ਨਹੀਂ ਕੀਤਾ। ਜਾ ਕੇ ਕੋਰਟ ਵਿੱਚ ਕੇਸ ਲੜੋ, ਤੁਹਾਨੂੰ ਨੋਟਿਸ ਹੋਇਆ ਹੋਇਆ, ਰਾਅ ਚੀਫ ਨੂੰ ਨੋਟਿਸ ਹੋਇਆ ਹੈ ਜੀ, ਡੋਲ ਨੂੰ ਨੋਟਿਸ ਹੋ ਗਿਆ, ਜਾ ਕੇ ਉੱਥੇ ਕੰਟੈਸਟ ਕਰੋ ਅਮਰੀਕਾ ਦੀ ਅਦਾਲਤ ਵਿੱਚ। ਤੁਹਾਡੇ ਹੱਥ ਸਾਫ਼ ਹੋ ਜਾਣਗੇ ਤੇ ਮੈਂ ਉਹ ਰਿਪੋਰਟ ਕਰ ਦਿਆਂਗਾ। ਮੈਂ ਕਹਾਂਗਾ ਜੀ ਅਦਾਲਤ ਅਗਰ ਫੈਸਲਾ ਕਰਦਾ ਕਿ ਜੀ ਕਿ ਨਿਖਿਲ ਗੁਪਤਾ ਜਿਹੜਾ ਰਾਅ ਦੀ ਪ੍ਰੋਕਸੀ ਨਹੀਂ ਸੀ, ਮੈਂ ਦੱਸਾਂਗਾ ਪ੍ਰਾਊਡਲੀ ਕਿ ਭਾਈ ਝੂਠ ਬੋਲਦੇ ਸਨ ਸਾਰੇ, ਇਹ ਇਲਜ਼ਾਮ ਸੀ ਨਿਖਿਲ ਗੁਪਤਾ ਤੇ ਜਿਹੜਾ ਬੰਦਾ ਉਹ ਗਲਤ ਫੜਿਆ ਗਿਆ। ਤੁਸੀਂ ਦੱਸੋ ਕਿ ਸਰ ਆਪਣਾ ਗੁਰਪਤਵੰਤ ਸਿੰਘ Pannun ਹੋਰਾਂ ਦੇ ਜਿਹੜੇ ਪਲਾਟ ਸੀ ਉਹਨਾਂ ਮਰਡਰ ਦਾ, ਉਹਦੇ ਤੁਹਾਡਾ ਕੋਈ ਹੱਥ ਨਹੀਂ ਸੀ। ਤੁਸੀਂ ਕਹੋ ਆਈ ਫਾਈਵ ਦੀ ਰਿਪੋਰਟ ਨੂੰ ਕਹੋ ਤੁਸੀਂ ਜਨਾਬ ਝੂਠੀ ਹੈ। ਅਗਰ ਉਹ ਅਦਾਲਤ ਕਹਿ ਦਿੰਦੀ ਹੈ ਤੇ JabbarChaudhary ਵੀ ਕਹਿ ਦੇਗਾ ਭਾਈ ਕਿ ਝੂਠੀ ਹੈ। ਮੈਂ ਆਪਣੇ ਕੋਲੋਂ ਥੋੜੀ ਬਣਾ ਕੇ ਕਹਾਂਗਾ।
ਪਰ ਇਹ ਤੁਹਾਡਾ ਜਿਹੜਾ ਇਹ ਇਹ ਤੁਹਾਡੇ ਜਿਹੜਾ ਹੁਣ ਇਹ ਜਾਣੀ ਕਿ ਸ਼ਮਤਾ ਹੈ ਨਹੀਂ, ਤੁਹਾਡੇ 'ਚ ਇਹ ਸ਼ਮਤਾ ਹੈ ਨਹੀਂ ਮੰਦਭਾਗੇ ਕੰਮ ਕਰਾਉਣੇ ਪੂਰੇ ਵਿਸ਼ਵ ਦੇ ਉੱਤੇ, ਪੂਰੀ ਦੁਨੀਆ ਦੇ ਵਿੱਚ ਜਿਹੜਾ ਆਪਣਾ ਉਹ ਟੈਰਰਿਸਟ ਨੂੰ ਟੈਰਰਿਜ਼ਮ ਨੂੰ ਸਪਾਂਸਰ ਕਰਨਾ, ਇਹ ਤੁਹਾਨੂੰ ਕੰਮ ਆਉਂਦੇ ਨੇ। ਤੁਸੀਂ ਜਨਾਬ ਇੱਥੇ ਬਲੋਚਿਸਤਾਨ ਵਿੱਚ ਵੀ ਅੰਨੀ ਪਾਈ ਹੈ, ਬਲੋਚਿਸਤਾਨ ਵੀ ਪ੍ਰੋਕਸੀਆਂ ਛੱਡੀਆਂ, ਇੱਥੇ ਵੀ ਜਨਾਬ ਆਪਣੇ ਇਹਨਾਂ ਨੂੰ ਵੀ ਫੰਡ ਕਰੀ ਜਾਂਦੇ ਹੈ। ਇਹ ਇੱਥੇ ਜਨਾਬ ਤੁਸੀਂ Canada ਵਿੱਚ ਵੀ ਜਨਾਬ ਆਪਣੀਆਂ ਪ੍ਰੋਕਸੀਆਂ ਛੱਡੀਆਂ, ਬਰਤਾਨੀਆ ਵਿੱਚ ਵੀ ਛੱਡੀਆਂ ਹੋਈਆਂ। ਤੁਹਾਡੇ ਕੱਲ ਜਿਹੜੇ ਆਸਟ੍ਰੇਲੀਆ ਨੇ ਬੰਦੇ ਕੱਢੇ ਨੇ ਉੱਥੋਂ ਜਸੂਸ ਤੇ ਬਣਾ ਕੇ, ਕਿਆ ਝੂਠ ਬੋਲਿਆ ਮੈਂ? ਕੱਢੇ ਨਹੀਂ? ਕਹੋ ਨਾ ਸਰਕਾਰ ਆਸਟ੍ਰੇਲੀਆ ਨੂੰ ਕਿ ਉਹ ਕਵੇ ਕਿ ਨਹੀਂ ਕੱਢੇ ਅਸੀਂ। ਜਰਮਨੀ ਦੀ ਅਦਾਲਤ ਨੇ ਜਿਹੜਾ ਤੁਹਾਡੇ ਕਪਲ ਨੂੰ, ਰਾਅ ਦੇ ਏਜੰਟ ਨੂੰ ਜਿਹੜੀ ਸਜ਼ਾ ਦਿੱਤੀ, ਉਹ ਨਹੀਂ ਦਿੱਤੀ? ਝੂਠ ਬੋਲਿਆ? ਹਜੇ ਵੀ ਜੇਲ੍ਹ 'ਚ ਪਏ ਨੇ। ਮੰਨਦੇ ਕਿਉਂ ਨਹੀਂ ਤੁਸੀਂ? ਨਾ ਮੰਨੋ, ਲੇਕਿਨ ਜਿਹੜਾ ਬੰਦਾ ਗੱਲ ਕਰ ਰਿਹਾ ਕਿ ਹਾਂ ਯਾਰ, ਇਹ ਵਾਕਈ ਇੰਜ ਹੋਇਆ, ਉਹਦਾ ਤੁਸੀਂ ਜਨਾਬ ਚੈਨਲ ਬੰਦ ਕਰ ਲੈ ਕਰ ਲਓ। ਬਈ ਤੁਹਾਡੀਆਂ ਸਰਕਾਰਾਂ, ਤੁਹਾਡੇ ਕਾਨੂੰਨ ਨੇ, ਜੋ ਮਰਜ਼ੀ ਕਰਦੇ ਫਿਰੋ ਤੁਸੀਂ, ਠੀਕ ਹੈ। ਤੁਸੀਂ ਆਪਣੇ ਮੁਲਕ 'ਚ ਨਹੀਂ ਦੇਖਣ ਦੇਣਾ ਤੇ ਤੁਹਾਡਾ ਬਾਈ ਅਸੂਲ ਹੈ, ਮੈਂ ਤੇ ਉਹਦੇ ਤੇ ਕੁਝ ਨਹੀਂ ਕਰ ਸਕਦਾ। ਮੈਂ ਤੇ ਸਿਰਫ ਇਹ ਮੰਗ ਕਰ ਸਕਦਾ ਕਿ ਭਾਈ ਜਿਹੜੀ ਜਿਹੜੀ ਫੇਅਰ ਪਾਲਿਸੀ ਹੈ, ਜਿਹੜੀ ਜੇ ਆਪਣਾ ਰਾਈਟ ਆਫ ਸਪੀਚ ਹੈ ਇੰਟਰਨੈਸ਼ਨਲੀ, ਜਿਹੜੇ ਆਪਣਾ ਬੋਲਣ ਦਾ ਹੱਕ ਹੈ ਜਿਹਨਾਂ ਜਿਹੜਾ ਤੁਸੀਂ ਦਿੰਦੇ ਹੋ, ਤੁਹਾਡਾ ਸੰਵਿਧਾਨ ਵੀ ਦਿੰਦਾ, ਸਾਡਾ ਜਨਾਬ ਜਿਹੜਾ ਆਇਨ ਤੁਸੀਂ ਬਣਾਇਆ ਹੋਇਆ, ਜਿਹੜਾ ਸੈਕੂਲਰ ਆਇਨ ਤੁਸੀਂ ਬਣਾਇਆ, ਉਹ ਉਹ ਵੀ ਦਿੰਦਾ, ਉਹਦੇ ਮੁਤਾਬਕ ਤੇ ਅਮਲ ਕਰੋ ਤੁਸੀਂ ਤੁਸੀਂ ਉਹਦੇ ਮੁਤਾਬਕ ਅਮਲ ਕਰੋ। ਲੇਕਿਨ ਤੁਸੀਂ ਨਹੀਂ ਵੀ ਕਰਨਾ ਤੇ ਠੀਕ ਹੈ ਭਾਈ, ਤੁਸੀਂ ਆਪਣੇ ਆਪਣੇ ਤੋਂ ਸੰਵਿਧਾਨ ਦਾ ਉਲੰਘਣ ਕਰਨਾ ਕਰੀ ਜਾਓ। ਅੱਛਾ ਜੀ, ਅਗਲੀ ਗੱਲ ਸੀ, After review, the following content and all videos have been blocked from view on the YouTube uh, country site listed below. Channel Facts with J C, ਯਾਨੀ ਇਹੀ ਚੈਨਲ ਜਿੱਤੇ ਆਪਾਂ ਹੁਣ ਗੱਲ ਕਰ ਰਹੇ ਹਾਂ। The content has been blocked from view on the following YouTube country site: India. Future uploads on this channel will also be blocked. ਲਓ ਜੀ, ਯਾਨੀ ਕਿ ਉਹਨੇ ਕਿਹਾ ਜੀ ਕਿ ਹੁਣ ਸਿਰਫ ਗੱਲ ਸਿਰਫ ਵੀਡੀਓ ਤੱਕ ਜਾਂ Pannun ਸਾਹਿਬ ਦੀ ਵੀਡੀਓ ਤੱਕ ਨਹੀਂ ਰਹਿ ਗਈ, ਹੁਣ ਤੁਸੀਂ ਜੋ ਵੀ ਇੱਥੇ ਪਾਓਗੇ ਚੈਨਲ ਦੇ ਉੱਤੇ, ਇਹ ਬਲੌਕ ਕਰਤਾ ਜਾਏਗਾ India ਦੇ ਵਿੱਚ। ਚਲੋ ਜੀ, ਠੀਕ ਹੈ, ਮੈਂ ਕਬੂਲ ਕਰਨਾ ਜੀ, ਤੁਹਾਡਾ ਹੱਕ ਹੈ ਹਿੰਦੁਸਤਾਨ ਦੀ ਸਰਕਾਰਾਂ ਦਾ, ਤੁਸੀਂ ਕਹੋ, ਤੁਸੀਂ YouTube ਨੂੰ ਕਿਹਾ ਅਸੀਂ ਨਹੀਂ ਦਿਖਾਣਾ ਤੇ ਨਾ ਦਿਖਾਓ। ਤੇ ਮੈਂ ਆਪਣੇ ਜਿਹੜੇ ਜਿਹੜੇ ਓਵਰਸੀਜ਼ ਸਿੰਘ ਨੇ, ਜਿਹੜੇ ਓਵਰਸੀਜ਼ Punjabi ਨੇ, ਮੈਂ ਉਹਨਾਂ ਵਾਸਤੇ ਉਹਨਾਂ ਦੇ ਸਾਹਮਣੇ ਅਰਦਾਸ ਕਰਨਾ, ਮੈਂ ਉਹਨਾਂ ਦੇ ਸਾਹਮਣੇ ਬੇਨਤੀ ਕਰਦਾ ਕਿ ਤੁਸੀਂ ਜਿਹੜੀ ਗੱਲ ਹੈ ਉਹ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਸ ਚੈਨਲ ਨੂੰ ਜਿਹੜਾ ਉਹ ਆਪਣਾ ਸਬਸਕ੍ਰਾਈਬ ਕਰੋ। ਓਵਰਸੀਜ਼ ਜਿੱਥੇ ਜਿੱਥੇ ਮੇਰਾ ਕੋਈ Punjabi ਭਰਾ ਸੁਣਦਾ ਪਿਆ, ਜਿੱਥੇ ਜਿੱਥੇ ਮੇਰੇ Punjabi ਭਰਾਵਾਂ ਨੂੰ ਇਹ ਵੀਡੀਓ ਪਹੁੰਚ ਰਹੀ ਹੈ, ਉਹ ਇਸ ਚੈਨਲ ਨੂੰ, ਇਸ ਮਾਂ ਬੋਲੀ ਨੂੰ ਸਮਝਦਿਆਂ ਹੋਇਆਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਨ, ਉਹ ਚੈਨਲ ਨੂੰ ਅੱਗੇ ਵੰਡਣ, ਸ਼ੇਅਰ ਕਰਨ ਵੀਡੀਓ ਇਹਦੀਆਂ, ਤਾਂ ਕਿ ਤਾਂ ਕਿ ਉਹ ਵਿਊਅਰਸ਼ਿਪ ਜਿਹੜੀ ਕਿ ਹਿੰਦੁਸਤਾਨ ਚਾਹੁੰਦਾ ਕਿ ਉਹ ਨਾ ਆਏ, ਉਹ ਜਿਹੜਾ ਉਹਦੀ ਕੰਪਨਸੇਸ਼ਨ ਵੀ ਹੋ ਜਾਏ ਔਰ ਸਾਡਾ ਜਿਹੜਾ ਜਿਹੜਾ ਇਫੈਕਟ ਪਹੁੰਚਾਉਣ ਦਾ, ਜਿਹੜੀ ਆਪਣਾ ਇਹ ਖਬਰਾਂ ਪਹੁੰਚਾਉਣ ਦਾ, ਸਮਾਚਾਰ ਦੱਸਣ ਦਾ ਜਿਹੜਾ ਸਿਲਸਿਲਾ ਹੈ, ਉਹ ਸਾਡੇ ਇਸ ਚੈਨਲ ਦੇ ਮਾਧਿਅਮ ਜਾਰੀ ਰਵੇ, ਚੱਲਦਾ ਰਵੇ ਅੱਗੇ।
ਕਿਉਂਕਿ ਜਿਹੜਾ ਹਕਾਇਕ ਪਹੁੰਚਾਉਣੇ ਬੜੇ ਜ਼ਰੂਰੀ ਨੇ। ਸਤਾਰਾਂ ਅਗਸਤ ਨੂੰ ਇੱਕ ਤੇ ਕੱਲ ਜਿਹੜਾ ਪੰਦਰਾਂ ਨੂੰ ਜਿਹੜੇ ਪ੍ਰੋਗਰਾਮ ਹੋ ਰਹੇ ਨੇ ਹਿੰਦੁਸਤਾਨ ਦੇ ਸਫਾਰਤਖਾਨਿਆਂ ਦੇ ਸਾਹਮਣੇ, ਉਹ ਕਾਲੇ ਦਿਨ ਮਨਾਏ ਜਾ ਰਹੇ ਨੇ, ਉਹ ਤੁਸੀਂ ਧਿਆਨ ਕਰਨਾ, ਉਹ ਸਾਰੇ ਲੋਕੀ ਤਿਆਰ ਸਿੰਘ ਤਿਆਰ ਨੇ ਕੱਲ। ਤੇ ਦੂਜਾ ਦੂਜਾ ਜਿਹੜਾ ਸਤਾਰਾਂ ਤਰੀਕ ਨੂੰ ਵਾਸ਼ਿੰਗਟਨ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ, ਉਹਨਾਂ 'ਚ ਵੀ ਤੁਸੀਂ ਸਾਰਿਆਂ ਨੇ ਪਹੁੰਚਣਾ। ਸਭ ਲੋਕ ਤੁਸੀਂ ਤਿਆਰ ਬੈਠੇ ਹੋ, ਜਾ ਕੇ ਉੱਥੇ ਵੋਟਾਂ ਪਾਓ। ਚੋਣਾਂ ਨੂੰ ਜਨਾਬ Khalistan ਦਾ ਤੁਸੀਂ ਰੈਫਰੈਂਡਮ ਹੈ, ਤੁਹਾਡਾ ਹੱਕ ਹੈ। ਜਦੋਂ ਅਮਰੀਕਾ ਦੀ ਸਰਕਾਰ ਜਿਹੜੀ ਉਹਨੂੰ ਪ੍ਰੋਬਲਮ ਨਹੀਂ ਕਿ ਜਨਾਬ ਉਹਦੀ ਸੋਇਲ ਤੇ ਤੁਸੀਂ ਵਾਈਟ ਹਾਊਸ ਦੇ ਸਾਹਮਣੇ ਤੁਸੀਂ ਜਿਹੜਾ ਸਟੇਜ ਲਾਇਆ, ਉੱਥੇ ਜਨਾਬ ਤੁਸੀਂ ਆਪਣਾ ਚੋਣਾਂ ਕਰਵਾ ਰਹੇ ਹੋ, ਜਦੋਂ ਉਹਨਾਂ ਨੂੰ ਪ੍ਰੋਬਲਮ ਨਹੀਂ, ਜਦੋਂ Canada ਨੂੰ ਪ੍ਰੋਬਲਮ ਨਹੀਂ ਹੋਈ, ਯੂਕੇ ਨੂੰ ਕੋਈ ਪ੍ਰੋਬਲਮ ਨਹੀਂ ਹੋਈ, ਤੇ ਫਿਰ ਬਾਈ ਬਾਕੀ ਅਸੀਂ ਕੀ ਕਰ ਸਕਦੇ ਹਾਂ? ਹਿੰਦੁਸਤਾਨ ਦੀ ਸਰਕਾਰ ਅਗਰ ਉਹਨੂੰ ਮਸਲਾ ਹੈ ਤੇ ਉਹ ਜਾ ਕੇ ਕਮ ਸੇ ਕਮ ਗਵਰਨਮੈਂਟ ਲੈਵਲ ਤੇ ਕੰਮ ਕਰੇ ਨਾ, ਜਾ ਕੇ ਆਪਣੇ ਜੈ ਜੈ ਸ਼ੰਕਰ ਸਾਹਿਬ ਨੂੰ ਭੇਜਣ ਨਾ ਉੱਥੇ। ਸ਼ਸ਼ੀ ਥਰੂਰ ਨੂੰ ਭੇਜਿਆ ਸੀ ਪਾਕਿਸਤਾਨ ਤੇ ਹਮਲੇ ਤੋਂ ਬਾਅਦ ਕਿ ਦਸ ਲੋਕਾਂ ਨੂੰ, ਇਹਨੂੰ ਦੁਬਾਰਾ ਭੇਜ ਛੱਡੋ ਜਾ ਕੇ ਆਪਣਾ ਕੀ ਕਹਿੰਦੇ ਨੇ ਉਹਨੂੰ, ਡੋਨਲਡ ਟਰੰਪ ਨੂੰ, ਇੰਤਜ਼ਾਮੀਆ ਨੂੰ ਜਾ ਕੇ ਦੱਸੇ ਜੀ ਕਿ ਇਹਨਾਂ ਬੰਦਿਆਂ ਨੂੰ ਜਿਹੜਾ ਇੱਥੇ ਰੈਫਰੈਂਡਮ ਤੋਂ ਮਨਾ ਕਰ ਦੋ। ਅਗਰ ਅਮਰੀਕੀ ਹਕੂਮਤ ਇਹਨਾਂ ਨੂੰ ਰੈਫਰੈਂਡਮ ਦੀਆਂ ਚੋਣਾਂ ਤੋਂ ਮਨਾ ਕਰ ਦੇਗੀ ਤੇ ਮੈਂ ਦੱਸਾਂਗਾ ਭਾਈ ਕਿ ਅਮਰੀਕੀ ਹਕੂਮਤ ਨੇ ਮਨਾ ਕਰ ਦਿੱਤਾ। ਮੈਂ ਤੇ ਖਬਰਾਂ ਹੀ ਦੇਣੀਆਂ, ਮੇਰਾ ਤੇ ਕੋਈ ਏਜੰਡਾ ਨਹੀਂ ਨਾ, ਮੈਂ ਤੇ ਖਬਰਾਂ ਦਿੰਨਾ Punjabi ਲੈਂਗੁਏਜ ਵਿੱਚ, ਜ਼ਬਾਨ ਮੇਰੀ ਮਾਂ ਬੋਲੀ ਹੈ, ਮੈਂ ਕੋਈ ਅਡਾਪਟ ਤਾਂ ਨਹੀਂ ਕੀਤੀ, ਮੇਰੀ ਤੇ Punjabi ਮਾਂ ਬੋਲੀ ਹੈ ਤੇ ਮੈਂ ਆਪਣੀ ਮਾਂ ਬੋਲੀ 'ਚ ਹੀ ਬੋਲਾਂਗਾ, ਗੱਲਾਂ ਦੱਸਾਂਗਾ, ਸਮਾਚਾਰ ਦੱਸਾਂਗਾ ਕਿ ਦੁਨੀਆ ਤੇ ਕੀ ਹੋ ਰਿਹਾ। ਮੈਂ ਤੇ ਹਜੇ ਇਹ ਦੱਸਣਾ ਸੀ ਵਜ੍ਹਾ ਕੀ ਹੈ ਹਿੰਦੁਸਤਾਨ ਕਿਉਂ ਨਹੀਂ ਸਾਡੇ ਆਵਾਜ਼ਾਂ ਜਿਹੜੀਆਂ ਆਪਣੀ ਜਿਹੜੀਆਂ ਸੱਚ ਨਹੀਂ ਸੁਣਨਾ ਚਾਹੁੰਦਾ। ਉਹਦੀ ਵਜ੍ਹਾ ਇਹ ਵੇ ਕਿ ਇਹ ਤੁਸੀਂ ਜਨਾਬ ਦੇਖੋ, ਇੱਕ ਆਰਐਸਐਸ ਯਾਨੀ ਕਿ ਰਾਸ਼ਟਰੀਆ ਸਵੈਮ ਸੰਘ ਜਿਹੜਾ ਉਹਦਾ ਪ੍ਰਚਾਰਕ ਰਿਹਾ ਬੰਦਾ ਇੱਕ ਯਸ਼ਵੰਤ ਸ਼ਿੰਦੇ। ਮੈਂ ਹਲਕਾ ਜਿਹਾ ਇਸ਼ਾਰਾ ਪਿਛਲੀ ਵੀਡੀਓ 'ਚ ਦਿੱਤਾ ਸੀ, ਤਕਲੀਫਾਂ ਅਸਲ 'ਚ ਇਹ ਨੇ ਕਿ ਇਹ ਕਿਉਂਕਿ ਇਹ ਜਿਹੜੇ ਬੰਦਿਆਂ ਦੀਆਂ ਖਬਰਾਂ ਨੇ ਇਹ ਹਿੰਦੁਸਤਾਨ ਵਿੱਚ ਡਿਸਕਸ ਕੋਈ ਨਹੀਂ ਕਰਦਾ, ਠੀਕ ਹੈ, ਇਸ ਵਾਸਤੇ ਇਹ ਸਾਡੇ ਲੋਕਾਂ ਨੂੰ ਡਿਸਕਸ ਕਰਨੀਆਂ ਪੈਂਦੀਆਂ ਕਿ ਯਸ਼ਵੰਤ ਸ਼ਿੰਦੇ ਜਿਹੜਾ ਇਹ ਸਾਹਮਣੇ ਆਇਆ, ਇਹਨੇ ਆ ਕੇ ਦੱਸਿਆ ਕਿ ਮੈਂ ਪ੍ਰਚਾਰਕ ਰਿਹਾ ਆਰਐਸਐਸ ਦਾ, ਲੇਕਿਨ ਆਰਐਸਐਸ ਦਾ ਜਿਹੜਾ ਅਸਲ ਮਕਸਦ ਹੈ ਉਹ ਆਪਣੀ ਮਜ਼ਹਬੀ ਜਾਂ ਰਿਲੀਜੀਅਸ ਕੋਈ ਤਾਲੀਮ ਜਾਂ ਮਾਮਲਾਤ ਨਹੀਂ, ਬਲਕਿ ਆਰਐਸਐਸ ਜਿਹੜਾ ਉਹ ਦਹਿਸ਼ਤਗਰਦੀ ਦੀ ਤਰਬੀਅਤ ਆਪਣੇ ਲੋਕਾਂ ਨੂੰ ਦਿੰਦਾ, ਆਪਣੇ ਕਾਰਜਕਰਤਾ ਨੂੰ, ਆਪਣੇ ਪ੍ਰਚਾਰਕ ਨੂੰ ਦਹਿਸ਼ਤਗਰਦੀ ਦੀ ਬੰਬ ਬਣਾਉਣ ਦੀ ਤਰਬੀਅਤ ਉਹਨੇ ਕਾ ਦਿੰਦਾ ਤੇ ਫਿਰ ਇਹ ਬੰਬ ਧਮਾਕੇ ਜਿਹੜੇ ਖੁਦ ਹੀ ਹਿੰਦੁਸਤਾਨ ਦੇ ਮੁਖ਼ਤਲਿਫ ਇਲਾਕਿਆਂ ਵਿੱਚ ਕਰਵਾਉਂਦਾ ਹੈ ਆਰਐਸਐਸ। ਉਹਨੇ ਦੱਸਿਆ, ਨਾਂ ਲਿਆ, ਉਹਨੇ ਕਿਹਾ ਨੈਸ਼ਨਲ ਐਗਜ਼ੈਕਟਿਵ ਜਿਹੜਾ ਆਰਐਸਐਸ ਦਾ ਅੰਦਰੀਸ਼ ਕੁਮਾਰ। ਮੋਦੀ ਜੀ, ਅੰਦਰੀਸ਼ ਕੁਮਾਰ ਨੂੰ ਫੜੋ ਜਿਹੜਾ ਤੁਹਾਡਾ ਮੂੰਹ ਕਾਲਾ ਕਰਾ ਰਿਹਾ ਪੂਰੀ ਦੁਨੀਆ ਦੇ ਉੱਤੇ। ਮੇਰਾ ਮੂੰਹ ਬੰਦ ਕਰਨ ਦੇ ਨਾਲ ਇੰਦਰੀਸ਼ ਕੁਮਾਰ ਨੇ ਜਿਹੜੇ ਕਾਲੇ ਕਰਤੂਤ ਨੇ ਉਹ ਥੋੜੀ ਮੁੱਕ ਜਾਣੇ ਨੇ।
ਨਰੇਸ਼ ਕੁਮਾਰ ਜਿਹੜਾ ਸੀ, ਇਹ ਬੰਦੇ ਰਿਕਰੂਟ ਕਰਕੇ ਹਿੰਦੁਸਤਾਨ ਦੇ ਵਿੱਚੋਂ ਹਿੰਦੂ ਰਿਕਰੂਟ ਕਰਕੇ ਨੌਜਵਾਨ, ਉਹਨਾਂ ਦੇ ਕੋਲੋਂ ਮੰਦਭਾਗੇ ਕੰਮ ਕਰਾਉਂਦਾ। ਉਹਨੇ ਦੱਸਿਆ ਉਹਨੇ ਦੱਸਿਆ ਕਿ ਦੋ ਹਜ਼ਾਰ ਛੇ ਵਿੱਚ ਇੱਕ ਮਸਜਿਦ ਔਰੰਗਾਬਾਦ ਆਪਣਾ ਔਰੰਗਾਬਾਦ ਦੀ ਮਸਜਿਦ ਇੱਕ ਧਮਾਕਾ ਕਰਨ ਦੀ ਪਲੈਨਿੰਗ ਚੱਲ ਰਹੀ ਸੀ ਤੇ ਜਦੋਂ ਜਿਹੜਾ ਬੰਦਾ ਆਪਣਾ ਕੀ ਹਿਮਾਂਸ਼ੂ ਜਿਹੜਾ ਬੰਬ ਬਣਾ ਰਿਹਾ ਸੀ, ਉਹ ਬੰਬ ਚੱਲ ਗਿਆ, ਉੱਥੇ ਉਹ ਮਰ ਗਿਆ। ਇਹ ਬੰਦੇ ਇਹਨੇ ਦੱਸਿਆ, ਮੈਨੂੰ ਕੋਈ ਖਾਬ ਥੋੜੀ ਆਇਆ। ਤੁਹਾਡੇ ਤੁਹਾਡੇ ਦੇਸ਼ ਦਾ ਬੰਦਾ, ਆਰਐਸਐਸ ਦਾ ਪ੍ਰਚਾਰਕ, ਉਹ ਸਾਰੀਆਂ ਗੱਲਾਂ ਦੱਸ ਰਿਹਾ, ਮੈਂ ਤਾਂ ਸਿਰਫ ਰਿਪੋਰਟ ਕਰ ਰਿਹਾ ਤੁਹਾਨੂੰ ਜੀ, ਠੀਕ ਹੈ। ਉਹਨੇ ਦੱਸਿਆ ਜੀ ਕਿ ਰਾਕੇਸ਼ ਸਾਵੜੇ ਇੱਕ ਪੁਲਿਸ ਵਾਲਾ ਹੈ, ਉਹ ਜਨਾਬ ਇਹ ਜਿਹੜਾ ਬੰਬ ਬਣਾਉਣ ਦੀ ਤਰਬੀਅਤ ਦਿੰਦਾ ਸੀ ਰਵੀ, ਉਹਨੂੰ ਲੈ ਕੇ ਆਉਂਦਾ ਸੀ, ਉਹ ਸਾਨੂੰ ਦੱਸਦਾ ਸੀ ਬੰਬ ਕਿਵੇਂ ਬਣਾਉਣਾ, ਉਸ ਤੋਂ ਬਾਅਦ ਕਿੱਥੇ ਲਾਣਾ। ਤੇ ਫਿਰ ਮਾਲੇਗਾਂਵ 'ਚ ਧਮਾਕੇ ਹੋਏ, ਇਹਨਾਂ ਲੋਕਾਂ ਨੇ ਕਰਵਾਏ। ਸਮਝੌਤਾ ਐਕਸਪ੍ਰੈਸ ਵਿੱਚ ਪਾਕਿਸਤਾਨੀ ਮਾਰੇ ਤੁਸੀਂ ਆਪਣੇ ਪਾਣੀਪਤ ਵਿੱਚ, ਉਹ ਸਾਰੇ ਆਰਐਸਐਸ ਨੇ ਕਰਵਾਏ। ਅਜਮੇਰ ਸ਼ਰੀਫ ਦੀ ਮਸਜਿਦ ਦੇ ਦਰਗਾਹ ਤੇ ਧਮਾਕੇ ਕਰਾਏ, ਹੈਦਰਾਬਾਦ ਦੀ ਮਸਜਿਦ 'ਚ ਬੰਬ ਧਮਾਕੇ ਹੋਏ। ਇਹ ਸਾਰਾ ਕੁਝ ਤੇ ਸਾਰਾ ਔਰ ਸਾਰਾ ਕੁਝ ਤੇ ਦੱਸ ਰਿਹਾ ਯਸ਼ਵੰਤ ਸ਼ਿੰਦੇ। ਮੈਂ ਤੇ ਸਿਰਫ ਰਿਪੋਰਟ ਹੀ, ਲੇਕਿਨ ਇਹ ਰਿਪੋਰਟ ਨਹੀਂ ਸੁਣਦੇ। ਆਪਣੇ ਲੋਕਾਂ ਨੂੰ ਬਹਿਰਾ ਰੱਖਣਾ, ਆਪਣੇ ਲੋਕਾਂ ਨੂੰ ਅੰਨ੍ਹਾ ਰੱਖਣਾ, ਤਾਂ ਕਿ ਕਿਤੇ ਰੂਸ਼ਨਾਸ ਨਾ ਹੋ ਜਾਣ, ਤਾਂ ਕਿ ਕਿਤੇ ਸੱਚ ਉਹਨਾਂ ਤੱਕ ਨਾ ਪਹੁੰਚ ਜਾਏ। ਤੇ ਚਲੋ ਕੋਈ ਗੱਲ ਨਹੀਂ, ਇਧਰੋਂ ਦੀ ਨਹੀਂ ਪਹੁੰਚੇਗਾ, ਵਾਇਆ ਪਹੁੰਚੇਗਾ। ਉਹ ਲੋਕ ਜਿਹੜੇ ਨੇ ਆਪਣਾ ਉਹ ਕੀ ਕਹਿੰਦੇ ਨੇ, ਵੀਪੀਐਨ ਲਾ ਕੇ ਦੇਖ ਲੈਣਗੇ। ਜਿਨ੍ਹਾਂ ਨੇ ਦੇਖਣਾ ਉਹ ਵੀਪੀਐਨ ਲਾ ਕੇ ਦੇਖਣ, ਵੀਪੀਐਨ ਲਾ ਕੇ ਦੇਖ ਲੈਣ ਭਾਈ। ਜਿਹਨੇ ਕੰਟੈਂਟ ਦੇਖਣਾ, ਖਬਰਾਂ ਤੇ ਲੋਕਾਂ ਨੇ ਜਿਹੜੇ ਸੋਚ ਸਮਾਚਾਰਾਂ ਲੈਣੀਆਂ, ਉਹ ਜ਼ਰੂਰ ਲੈਣ, ਦੇਖਣ। ਤੇ ਫਿਰ ਵੀ ਮੈਂ ਆਪਣੇ ਜਿੱਥੇ ਜਿੱਥੇ ਕੋਈ ਸਿੰਘ ਜਿੱਥੇ ਜਿੱਥੇ ਕੋਈ ਸਿੰਘ ਬੈਠਾ, ਜਿੱਥੇ ਜਿੱਥੇ ਕੋਈ Punjabi ਬੈਠਾ, ਪੂਰੀ ਦੁਨੀਆ ਦੇ ਉੱਤੇ ਜਿੱਥੇ ਜਿੱਥੇ overseas Punjabi, ਚਾਹੇ ਉਹ ਯੂਕੇ 'ਚ ਬੈਠਾ, ਨਿਊਜ਼ੀਲੈਂਡ 'ਚ ਬੈਠਾ, ਇਟਲੀ 'ਚ ਬੈਠਾ, ਜਰਮਨੀ 'ਚ ਬੈਠਾ, Canada 'ਚ ਬਹੁਤ ਸਾਰੇ ਮੇਰੇ Punjabi ਭਰਾ ਬੈਠੇ ਨੇ, ਅਮਰੀਕਾ 'ਚ ਬੈਠੇ ਨੇ, ਸਾਰਿਆਂ ਭਰਾ Punjabi ਭਰਾ, ਪਾਕਿਸਤਾਨ ਦਾ ਪੂਰਾ ਸੂਬਾ Punjab ਭਰਿਆ ਪਿਆ ਜਿਹੜਾ Punjabi ਦੇਖਦੇ ਨੇ। ਮੈਂ ਸਭ ਨੂੰ ਅਰਦਾਸ ਕਰਨਾ, ਸਭ ਦੇ ਅੱਗੇ ਬੇਨਤੀ ਕਰਨਾ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜ਼ਿਆਦਾ ਤੋਂ ਜ਼ਿਆਦਾ ਮਾਤਰਾ 'ਚ, ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਵੰਡੋ, ਤਾਂ ਕਿ ਸਾਡੀ ਜਿਹੜੀ ਖਬਰਾਂ ਦਾ ਸਿਲਸਿਲਾ ਹੈ ਉਹ ਜਾਰੀ ਰਹੇ। ਮੈਨੂੰ ਇਜਾਜ਼ਤ ਦਿਓ ਤੇ ਮੈਂ ਅਗਲੀ ਵੀਡੀਓ ਜਦੋਂ ਕਰਨ ਆਵਾਂ ਤੇ ਤੁਸੀਂ ਜਿਹੜਾ ਨਾ ਆਪਣਾ ਵਿਊਜ਼ ਦੇ ਥੱਦੇ ਲਾਏ ਹੋਣ ਇੱਥੇ, ਬੰਬੂ ਕਾਰਡ ਚਲਾਏ ਹੋਣ ਇੱਥੇ। ਮੈਂ ਇਹੀ ਅਰਦਾਸ ਕਰਨਾ ਤੁਹਾਡੇ ਕੋਲੋਂ। Waheguru ਜੀ ਕਾ Khalsa, Waheguru ਜੀ ਕੀ ਫਤਿਹ।